Audio Jungle.
Welcome करता हूं और रिक्वेस्ट करता हूं कि अपना सहयोग, आशीर्वाद और सपोर्ट इस संस्थान को और भी ऊंचाइयों पे पहुंचाने के लिए देते रहें।
તમારા અવાજમાં જે ઉત્સાહ છે, જે આનંદ છે, એ બહુ ઉત્તમ છે અને એને જાળવી રાખશો.
ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਹਰਸਿਮਰਤ ਕੌਰ ਬਾਦਲ ਜੀ, ਇਸ ਇਲਾਕੇ ਦੇ ਸਾਂਸਦ ਏ ਕੇ ਗੁਪਤਾ ਜੀ, ਉਪਾਧਿਆਇ ਜੀ, ਮੇਰੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ ਅਸੀਂ
D K Singh ji, director member governing body Upadhyay ji, ਤੇ ਮੇਰੇ ਸਾਹਮਣੇ ਬੈਠੇ ਹੋਏ ਸਾਰੇ ਆਏ ਸਾਥੀਓ ਤੇ ਖਾਸ ਤੌਰ ਤੇ ਸਾਹਮਣੇ ਬੈਠੇ
આવી છે તો આપ યથાયોગ્ય સ્થાન ગ્રહણ કરશો અને સમગ્ર કાર્યક્રમ દરમિયાન વચ્ચે ઊભા નહીં થતા, આખા કાર્યક્રમને સરસ રીતના માણજો, બેસીને સાંભળજો એવી આગ્રહપૂર્ણ અપેક્ષા. આદરણીય પ્રધાનમંત્રીશ્રીએ
ਪੰਜਾਬ ਲਈ ਬਹੁਤ ਵੱਡੇ ਕੰਮ ਉਹ ਕੀਤੇ ਨੇ। ਜੋ ਵੀ ਪੰਜਾਬ ਦੀ ਕਦੇ ਮੰਗ ਹੋਵੇ, ਚਾਹੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣਾ ਹੋਵੇ ਜਾਂ ਕੋਈ ਹੋਰ ਕੰਮ ਕਰਨੇ ਹੋਣ, ਹਰਿਮੰਦਰ ਸਾਹਿਬ ਦਾ ਚੜਾਵੇ ਦੀ ਗੱਲ ਹੋਵੇ, ਜੀਐਸਟੀ ਦੀ ਗੱਲ ਹੋਵੇ, ਹਮੇਸ਼ਾ ਉਹਨਾਂ ਨੇ ਮੰਨੀ ਹੈ। ਪੰਜਾਬ ਨੂੰ ਮਾਣ ਦੇ
मंत्री सोम प्रकाश जी, भाजपा के अध्यक्ष जाखड़ साहब, ए के गुप्ता साहब, उपाध्याय साहब, डायरेक्टर साहब, ਸਮੂਹ ਏਮਸ ਦੇ ਫੈਕਲਟੀ ਮੈਂਬਰਸ ਤੇ ਵੀਰੋ ਤੇ ਭੈਣੋ, ਗੱਜ ਕੇ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਦੋ ਹਜ਼ਾਰ ਸੋਲਾਂ ਵਿੱਚ ਜਿਹੜਾ ਬਾਦਲ ਸਾਹਿਬ ਨੇ ਇੱਕ ਮੰਗ ਰੱਖੀ ਸੀ ਇਸ ਇਲਾਕੇ ਦੀ ਸਿਹਤ ਸਹੂਲਤਾਂ ਪੱਖੋਂ, ਪਿਛੜੇ ਹੋਏ ਇਲਾਕੇ ਨੂੰ ਦੇਖਦੇ ਹੋਏ, ਕੈਂਸਰ ਦੀ ਮਾੜੀ ਬਿਮਾਰੀ ਨੂੰ ਦੇਖਦੇ ਹੋਏ, ਜਿੱਥੇ ਸੂਬੇ ਦੀ ਸਰਕਾਰ ਵਿੱਚ ਹੁੰਦੇ ਹੋਏ ਬਾਦਲ ਸਾਹਿਬ ਨੇ ਵੱਡੇ ਉਪਰਾਲੇ ਕੀਤੇ, ਉਥੇ ਇਸ ਏਮਸ ਦੀ ਮੰਗ ਰੱਖ ਕੇ ਮੈਂ ਸ਼ੁਕਰਾਨਾ ਕਰਦੀ ਹਾਂ ਕੇਂਦਰ ਸਰਕਾਰ ਦਾ, ਜਿਨ੍ਹਾਂ ਨੇ ਦੋ ਹਜ਼ਾਰ ਚੌਦਾਂ 'ਚ ਜਦ ਸਰਕਾਰ ਬਣੀ ਤੇ ਪਹਿਲੇ ਹੀ ਬਜਟ ਵਿੱਚ ਇਹ ਏਮਸ ਦਾ ਉਹਨਾਂ ਨੇ ਐਲਾਨ ਕੀਤਾ। ਦੋ ਹਜ਼ਾਰ ਸੋਲਾਂ 'ਚ ਸਾਨੂੰ ਏਮਸ ਮਿਲਿਆ ਤੇ ਭਾਵੇਂ ਦੋ ਹਜ਼ਾਰ ਸਤਾਰਾਂ ਵਿੱਚ ਸਰਦਾਰ ਬਾਦਲ ਦੀ ਸਰਕਾਰ ਬਦਲ ਗਈ, ਇੱਕ ਸਾਲ ਦੇ ਅੰਦਰ ਬਾਦਲ ਸਾਹਿਬ ਨੇ ਪੂਰਾ ਇੱਕ ਸੌ ਪਚੱਤਰ ਏਕੜ ਜ਼ਮੀਨ ਨੂੰ ਅਕਵਾਇਰ ਕੀਤਾ, ਚਾਰ ਦੀਵਾਰੀ ਕੀਤੀ, ਐਮਓਯੂ ਬਣਾ ਕੇ ਹਰੇਕ ਅੰਡਰਸਟੈਂਡਿੰਗ, ਹਰੇਕ ਜਿਹੜੇ ਸੈਂਟਰ ਤੇ ਸਟੇਟ ਦੇ ਵਿੱਚ ਜੋ ਵੀ ਹੁੰਦਾ ਹੈ, ਸਾਰਾ ਕੁਝ ਇੰਨਾ ਕਲੀਅਰ ਕਰਕੇ ਗਏ ਕਿ ਦੋ ਹਜ਼ਾਰ ਸਤਾਰਾਂ 'ਚ ਭਾਵੇਂ ਸਰਕਾਰ ਬਦਲ ਗਈ, ਲੇਕਿਨ ਇਸ ਏਮਜ਼ ਨੂੰ ਰੋਕਣ ਵਾਸਤੇ ਉਸ ਕਾਂਗਰਸ ਸਰਕਾਰ ਨੇ ਲੱਖ ਕੋਸ਼ਿਸ਼ਾਂ ਕੀਤੀ, ਲੇਕਿਨ ਰੋਕ ਨਹੀਂ ਸਕੇ। ਦੋ ਸਾਲਾਂ ਦੇ ਅੰਦਰ ਇਸ ਏਮਜ਼ ਨੂੰ ਤਿਆਰ ਕਰਕੇ ਦੋ ਹਜ਼ਾਰ ਉੱਨੀ 'ਚ ਇਹਨੂੰ ਲੋਕ ਅਰਪਣ ਕੀਤਾ ਗਿਆ ਸੀ ਤੇ ਇਸ ਇਲਾਕੇ ਵਾਸਤੇ ਬਹੁਤ ਵੱਡਾ ਵਰਦਾਨ ਸਿਹਤ ਸਹੂਲਤਾਂ ਦੇ ਪੱਖੋਂ ਇਹ ਏਮਜ਼ ਸਾਬਿਤ ਹੋਇਆ ਹੈ। ਮੈਡੀਕਲ ਕਾਲਜ, ਨਰਸਿੰਗ ਕਾਲਜ ਦੇ ਨਾਲ ਨਾਲ ਹੀ ਜਿਹੋ ਜਿਹਾ ਸਿਹਤ ਦੀ ਸਹੂਲਤਾਂ ਇੱਥੋਂ ਮਿਲ ਰਹੀਆਂ ਨੇ, ਮੈਂ ਖਾਸ ਤੌਰ ਤੇ ਡਾਇਰੈਕਟਰ ਸਾਹਿਬ ਤੇ ਉਹਨਾਂ ਦੀ ਟੀਮ ਦਾ ਸ਼ੁਕਰਾਨਾ ਕਰਦੀ ਹਾਂ, ਜਿਹੜੇ ਦਿਨ ਰਾਤ ਇੱਕ ਕਰਕੇ ਦਸ ਰੁਪਏ ਦੀ ਪਰਚੀ ਦੇ ਨਾਲ ਲੱਖਾਂ ਕਰੋੜਾਂ ਦਾ ਪੈਸਾ ਲੋਕਾਂ ਦਾ ਬਚਾ ਕੇ ਗਰੀਬ ਨੂੰ ਉਹ ਸਹੂਲਤਾਂ, ਸਿਹਤ ਸਹੂਲਤਾਂ ਦੇ ਰਹੇ ਨੇ ਜਿਹੜਾ ਗਰੀਬ ਕਦੇ ਆਪਣੇ ਸੁਪਨੇ ਵਿੱਚ ਸੋਚ ਵੀ ਨਹੀਂ ਸਕਦਾ ਸੀ। ਮੈਂ ਧੰਨਵਾਦ ਕਰਦੀ ਹਾਂ ਇਸ ਪੂਰੇ ਏਮਜ਼ ਦੇ ਪੂਰੇ ਟੀਮ ਨੂੰ, ਜਿਨ੍ਹਾਂ ਨੇ ਇਸ ਹਸਪਤਾਲ ਨੂੰ, ਇਸ ਮੈਡੀਕਲ ਕਾਲਜ ਨੂੰ, ਇਸ ਨਰਸਿੰਗ ਕਾਲਜ ਨੂੰ ਕਾਮਯਾਬ ਕਰਨ ਵਾਸਤੇ ਦਿਨ ਰਾਤ ਇੱਕ ਇੱਕ ਕੀਤਾ ਹੈ, ਤੇ ਇਹ ਸਾਰੇ ਏਮਜ਼ ਦੇ ਪਰਿਵਾਰ ਨੂੰ, ਜਿਨ੍ਹਾਂ ਨੂੰ, ਇਹਨਾਂ ਡਾਕਟਰਾਂ ਨੂੰ, ਸਟੂਡੈਂਟਸ ਨੂੰ, ਜਿਨ੍ਹਾਂ ਵਾਸਤੇ ਇਹ ਏਮਜ਼ ਦਾ ਕੈਂਪਸ ਇੱਕ ਨਵਾਂ ਪਰਿਵਾਰ ਬਣ ਕੇ ਇੱਕ ਤੁਹਾਨੂੰ ਇੱਕ ਰੋਜ਼ਗਾਰ ਦਾ ਸਾਧਨ, ਇੱਕ ਸਟੱਡੀ ਦਾ ਸਾਧਨ, ਇੱਕ ਰਹਿਣ ਦਾ ਸਾਧਨ ਮਿਲਿਆ ਹੈ। ਅੱਜ ਮੈਂ ਜ਼ਰੂਰ ਬੇਨਤੀ ਕਰਕੇ ਜਾਵਾਂਗੀ, ਕਿਉਂਕਿ ਇੱਥੇ ਗੁਪਤਾ ਜੀ ਤੇ ਉਪਾਧਿਆਇ ਜੀ ਵੀ ਹੈਗੇ, ਕਿ ਕੁਝ ਸਾਡੀ ਘਾਟ ਕਮੀਆਂ ਏਮਜ਼ ਵਿੱਚ ਹੈਗੇ। ਸਭ ਤੋਂ ਵੱਡੀ ਘਾਟ ਕਮੀ ਕਿ ਸਾਡਾ ਜਿਹੜਾ ਆਈਸੀਯੂ ਹੈਗਾ, ਉਹ ਇਕੱਲੇ ਸੌ ਬੈੱਡ ਦਾ ਹੈਗਾ, ਜਿੱਥੇ ਸਾਢੇ ਸੱਤ ਸੌ ਬੈੱਡ ਤਾਂ ਹਸਪਤਾਲ ਦੇ ਹੈਗੇ, ਲੇਕਿਨ ਤਿੰਨ ਨੈਸ਼ਨਲ ਹਾਈਵੇਜ਼ ਤੇ ਤਿੰਨ ਸਟੇਟ ਹਾਈਵੇਜ਼, ਜਿੱਥੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਨੇ, ਲੇਕਿਨ ਇੱਥੇ ਆਈਸੀਯੂ 'ਚ ਬੈੱਡ ਨਾ ਮਿਲਣ ਕਰਕੇ ਉਹਨਾਂ ਨੂੰ ਹੋਰ ਕਿਤੇ ਰੈਫਰ ਕਰਨਾ ਪੈਂਦਾ ਹੈਗਾ। ਅੱਜ ਇੱਥੇ ਵੱਡੇ ਵੱਡੇ ਆਪਰੇਸ਼ਨ ਹੋ ਰਹੇ ਨੇ, ਲੇਕਿਨ ਉਹਨਾਂ ਦੀ ਤਰੀਕਾਂ ਬਹੁਤ ਲੰਬੇ ਸਮੇਂ ਬਾਅਦ ਮਿਲਦੀਆਂ ਨੇ, ਕਿਉਂਕਿ ਆਈਸੀਯੂ ਦਾ ਬੈੱਡ ਨਹੀਂ ਹੁੰਦਾ। ਇੱਕ ਤਿੰਨ ਸੌ ਬੈੱਡ ਟਰਾਮਾ ਸੈਂਟਰ ਦੀ ਇੱਥੇ ਬਹੁਤ ਵੱਡੀ ਲੋੜ ਹੈ। ਇੱਥੇ ਦੇ ਮੈਡੀਕਲ ਸਟਾਫ ਵਾਸਤੇ ਰਹਿਣ ਵਾਸਤੇ, ਉਹਨਾਂ ਦੇ ਰਹਿਣ ਵਾਸਤੇ ਉਹਨਾਂ ਦੇ ਰੈਜ਼ੀਡੈਂਸ਼ੀਅਲ ਬਲਾਕ ਛੇਤੀ ਬਣ ਜਾਏ, ਸਟੂਡੈਂਟਸ ਵਾਸਤੇ ਹੋਸਟਲ ਛੇਤੀ ਬਣ ਜਾਏ। ਕਈ ਇਹੋ ਜਿਹੀ ਛੋਟੀ ਚੀਜ਼ਾਂ ਹੈ ਜਿਹੜਾ ਮੈਂ ਤੁਹਾਨੂੰ ਅਪੀਲ ਕਰਦੀ ਹਾਂ ਕਿ ਪਲੀਜ਼ ਇਹਨੂੰ ਜਲਦੀ ਕਰਵਾ ਦਿੱਤਾ ਜਾਏ। ਜ਼ਿਆਦਾ ਸਮਾਂ ਨਾ ਲੈਂਦੇ ਹੋਏ, आज गवर्नर साहब आप भी यहाँ पे हैं, मंत्री जी भी यहाँ पे हैं और भाजपा के प्रधान साहब भी यहाँ पे हैं। मैं आप सबसे हाथ बांध के एक अपील करना चाहती हूँ कि हमारे पंजाब के मेहनती लोगों ने बहुत बड़ी कुर्बानियां दी हैं देश के लिए और आज भी अपने पानी को, हमारा वाटर टेबल हर नीचे जाई जा रहा है, तरह तरह की बीमारियां का सामना करके आज भी देश के पेट भरने के लिए सबसे बड़ा योगदान हमारे मेहनती किसान देते हैं। कुछ समय पहले, दो साल ढाई साल पहले, हमारे छह सौ किसानों ने अपनी जान शहीद कर दी कुछ मांग, मांगे रख के, और आज भी एक बार फिर किसानों को सड़कों पे उतरना पड़ा है। पांच जानें जा चुकी हैं। पंजाब का बहुत बड़ा किसानों का नुकसान, मजदूरों का नुकसान, एक इकोनॉमिक ब्लॉकेड जो हो रहा है उससे पंजाब की इकोनॉमी का भी नुकसान हो रहा है। आप सबसे मैं बेनती करती हूं कि ये किसानों का मजदूरों का ये मसला, पंजाब का मसला, आप जरूर इंटरवीन करके गवर्नर साहब आप इसको हल जरूर करिए, क्योंकि जब एक घर का चिराग बुझता है उस घर पे क्या बीतती है, ये मेरे कॉन्स्टिट्यूंसी में बहुतों के साथ हुआ है। दो दिन पहले एक बाईस साल का लड़का, जिस तरीके से हमारे पंजाबियों को ऐसा एक पाकिस्तान के बॉर्डर में जो देखने को मिलता है, पंजाब और हरियाणा के बॉर्डर में देखने को मिल रहा है, ये वो देशभक्त लोग हैं जिन्होंने देश की आजादी के लिए बड़ी कुर्बानियां दी, आज भी बॉर्डर में देश को बचाने के लिए सीना तान के सामना करते हैं। आज उनके खिलाफ जो कुछ हो रहा है वो बहुत दिल दुखाने वाला है। मैं आपसे बेनती करूंगी कि ये सारी पंजाबियों के सब की तरफ से हाथ उठा के आप सारे कहिए कि ये पंजाब की अमन शांति, पंजाब की भाईचारिक सांझ, पंजाब की तरक्की और इकोनॉमी के लिए पंजाब में शांति बहुत जरूरी है। आप सबसे मैं बेनती करती हूँ कि पंजाब की अमन शांति को आप कायम रखिए और किसान पंजाब की रीढ़ की हड्डी है। जब पंजाब खुशहाल है, किसान खुशहाल है, तभी पंजाबियत खुशहाल है। आप सब एक होके इस इस राज्य की अमन शांति के लिए आप एक होए, हाथ खड़े करके गवर्नर साहब को बेनती करिए कि पंजाब की अमन शांति को कायम रखने के लिए वो जरूर कोई कदम उठाएं और पंजाब के किसानों को उनका हक दिलवाए। बहुत बहुत धन्यवाद। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं सभाजनों से अनुरोध करूंगी कि कृपया शांति बनाए रखें। मैं केंद्रीय वाणिज्य और उद्योग राज्य मंत्री माननीय श्री सोम प्रकाश जी से निवेदन करूंगी कि वे सभा को संबोधित करें।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ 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 ਮਿੰਟ ਜੀ।
ਇਹ ਦੋ ਹਜ਼ਾਰ ਸੋਲਾਂ 'ਚ ਬਾਦਲ ਸਾਹਿਬ ਦੇ ਮੰਗ 'ਚ ਇਹ ਏਮਜ਼ ਮਨਜ਼ੂਰ ਹੋਇਆ ਸੀ ਤੇ ਜਿੰਨੇ ਵੀ ਏਮਜ਼ ਹਿੰਦੁਸਤਾਨ 'ਚ ਬਣੇ, ਸਭ ਤੋਂ ਪਹਿਲਾ ਏਮਜ਼ ਆ ਬਠਿੰਡੇ ਵਾਲਾ ਦੋ ਹਜ਼ਾਰ ਉੱਨੀ ਛੱਬੀ ਦਸੰਬਰ ਨੂੰ ਲੋਕ ਅਰਪਣ ਕਰ ਦਿੱਤਾ ਗਿਆ ਸੀਗਾ। ਤੇ ਮੈਂ ਕਹਿ ਸਕਦੀ ਹਾਂ ਕਿ ਇਹਦੇ ਵਿੱਚ ਬਾਦਲ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਸੀ, ਜਿਨ੍ਹਾਂ ਨੇ ਇੱਕ ਸਾਲ ਦੇ ਅੰਦਰ ਹੀ ਪੂਰੀ ਜ਼ਮੀਨ ਵੀ ਅਕਵਾਇਰ ਕੀਤੀ, ਸਾਰੇ ਕਲੀਅਰੈਂਸਸ ਰਾਜੇ ਵੱਲੋਂ ਜਿਹੜੇ ਦੇਣੇ ਵਾਲੇ ਸੀਗੇ, ਮੈਮੋਰੈਂਡਮ ਆਫ ਅੰਡਰਸਟੈਂਡਿੰਗ ਪੂਰੀ ਤਿਆਰੀ ਕਰਕੇ ਕਿ ਭਾਵੇਂ ਸਰਕਾਰ ਬਦਲ ਗਈ ਲੇਕਿਨ ਉਸ ਮੰਤਰੀ ਮੰਡਲ ਦਾ ਹਿੱਸਾ ਹੋਣ ਦੇ ਨਾਤੇ ਪੂਰਾ ਜ਼ੋਰ ਲਾ ਕੇ ਸੂਬੇ ਦੀ ਸਰਕਾਰ ਨੇ ਰੋਕਣ ਦੀ ਲੱਖ ਕੋਸ਼ਿਸ਼ਾਂ ਕੀਤੀ, ਲੇਕਿਨ ਇਹ ਏਮਸ ਦੋ ਸਾਲ ਦੇ ਅੰਦਰ ਛੱਬੀ ਦਸੰਬਰ ਦੋ ਹਜ਼ਾਰ ਉੱਨੀ ਨੂੰ ਲੋਕ ਅਰਪਣ ਹੋਇਆ। ਤੇ ਮੈਂ ਧੰਨਵਾਦੀ ਹਾਂ ਕਿ ਕੇਂਦਰ ਤੋਂ ਇਹ ਵੱਡਾ ਏਮਸ ਇੱਥੇ ਆਇਆ, ਜਿਹੜੀ ਬਹੁਤ ਵਧੀਆ ਸਿਹਤ ਸਹੂਲਤਾਂ ਲੋਕਾਂ ਨੂੰ ਦੇ ਰਿਹਾ। ਡਾਕਟਰ ਡੀ ਕੇ ਸਿੰਘ ਜਿਹੜੇ ਇਹਨੂੰ ਅਗਵਾਈ ਕਰ ਰਹੇ ਨੇ ਇਸ ਏਮਸ ਦੀ ਆਪਣੀ ਪੂਰੀ ਟੀਮ ਦੇ ਨਾਲ, ਮੈਂ ਉਹਨਾਂ ਸਾਰਿਆਂ ਨੂੰ ਵੀ ਵਧਾਈ ਦਿੰਦੀ ਹਾਂ। ਇਸ ਇਲਾਕੇ ਦਾ ਪਹਿਲਾ ਮੈਡੀਕਲ ਕਾਲਜ ਇਸ ਏਮਸ ਨੇ ਆਇਆ, ਨਰਸਿੰਗ ਕਾਲਜ ਵੀ ਆਇਆ ਹੈਗਾ। ਤੇ ਸਭ ਤੋਂ ਵੱਡੀ ਗੱਲ ਕਿ ਗਰੀਬ ਨੂੰ ਦਸ ਰੁਪਏ ਦੀ ਪਰਚੀ ਦੇ ਨਾਲ ਇਹੋ ਜਿਹਾ ਇਲਾਜ ਮਿਲ ਰਿਹਾ ਜਿਹੜਾ ਪ੍ਰਾਈਵੇਟ ਹਸਪਤਾਲ ਲੱਖਾਂ ਕਰੋੜਾਂ 'ਚ ਹੋ ਹੁੰਦਾ ਹੈਗਾ, ਉਹ ਇਲਾਜ ਦਸ ਰੁਪਏ ਦੀ ਪਰਚੀ ਦੇ ਨਾਲ ਹੋ ਰਿਹਾ ਹੈ। ਇਹ ਇਸ ਇਲਾਕੇ ਵਾਸਤੇ ਹੀ ਨਹੀਂ, ਲੇਕਿਨ ਆਂਢ ਗੁਆਂਢ ਦੇ ਸੂਬਿਆਂ ਵਾਸਤੇ ਵੀ ਇੱਕ ਬਹੁਤ ਵੱਡਾ ਵਰਦਾਨ, ਬਠਿੰਡੇ ਸ਼ਹਿਰ ਵਾਸਤੇ ਤਾਂ ਬਹੁਤ ਵੱਡੀ ਚੀਜ਼। ਇਸ ਏਮਸ ਦੇ ਆਉਣ ਦੇ ਨਾਲ ਹੀ ਬਠਿੰਡੇ ਦੇ ਵਿਕਾਸ ਵਿੱਚ ਹੋਰ ਚਾਰ ਚਾਂਦ ਲੱਗੇ ਨੇ। ਆਪਾਂ ਇਹ ਕਹਿ ਸਕਦੇ ਹਾਂ ਕਿ ਬਾਦਲ ਸਾਹਿਬ ਪਹਿਲੇ ਇੱਥੇ ਇੰਡਸਟਰੀ, ਪੰਜਾਬ ਦੀ ਸਭ ਤੋਂ ਵੱਡੀ ਇੰਡਸਟਰੀ ਰਿਫਾਈਨਰੀ ਨੂੰ ਲੈ ਕੇ ਆਏ, ਉਹਦੇ ਬਾਅਦ ਸਭ ਤੋਂ ਵੱਡਾ ਐਜੂਕੇਸ਼ਨ ਸੈਂਟਰ ਸੈਂਟਰਲ ਯੂਨੀਵਰਸਿਟੀ ਵੀ ਇੱਥੇ ਲਾਏ, ਤਾਂ ਫਿਰ ਹੈਲਥ ਦਾ ਕੇਂਦਰ ਬਣਾਉਣ ਵਾਸਤੇ ਏਮਸ ਇੱਥੇ ਆਇਆ ਹੈ। ਤੇ ਅਸਲੀ ਤਰੀਕੇ 'ਚ ਬਠਿੰਡੇ ਦੀ ਤਰੱਕੀ ਤੇ ਪੰਜਾਬ ਦੀ ਇਸ ਮਾਲਵੇ ਦੀ ਤਰੱਕੀ ਵਿੱਚ ਬਾਦਲ ਸਾਹਿਬ ਦਾ ਬਹੁਤ ਵੱਡਾ, ਸ਼੍ਰੋਮਣੀ ਅਕਾਲੀ ਦਲ ਦਾ ਯੋਗਦਾਨ ਰਿਹਾ।
ਬੀਬਾ ਜੀ, ਇੱਕ ਤੁਹਾ ਇੱਕ ਤੁਹਾਡੀ ਬਹੁਤ ਵੱਡੀ ਇੱਛਾ ਸੀਗੀ ਕਿ ਇਸ ਜਗ੍ਹਾ ਦੇ ਉੱਤੇ ਅ, ਜਿਹੜੇ ਵੱਧ ਬੈੱਡ ਹੋਣੇ ਚਾਹੀਦੇ ਨੇ, ਤੁਹਾਡੀ ਗੱਲ ਵੀ ਰੱਖੀ ਗਈ, ਤੁਸੀਂ ਕੀ ਅੱਗੇ ਅ,
ਹਾਂਜੀ ਹਾਂਜੀ, ਕਾਫੀ ਸਾਰੀ ਘਾਟ ਕਮੀਆਂ ਅਜੇ ਹੈਗੀ। ਸਭ ਤੋਂ ਵੱਡੀ ਚੀਜ਼ ਕਿ ਇੱਥੇ ਜਿਹੜਾ ਆਈਸੀਯੂ ਦੀ ਲੋੜ ਹੈ, ਟਰਾਮਾ ਸੈਂਟਰ ਦੀ ਲੋੜ ਹੈ, ਕਿਉਂਕਿ ਸਾਢੇ ਸੱਤ ਸੌ ਬੈੱਡ ਦਾ ਹਸਪਤਾਲ ਹੈ, ਕਿੰਨੇ ਸਾਰੇ ਆਪਰੇਸ਼ਨ ਹੁੰਦੇ ਨੇ, ਉਹਨਾਂ ਆਪਰੇਸ਼ਨਾਂ ਕਰਕੇ ਹੀ ਉਹ ਸੌ ਬੈੱਡ ਜਿਹੜੇ ਹੈਗੇ ਉਹ ਤੋਂ ਅੱਸੀ ਹੈਗੇ, ਸੌ ਵੀ ਪੂਰੇ ਨਹੀਂ ਹੈਗੇ, ਉਹ ਪੂਰੇ ਉਹਦੇ ਵਿੱਚ ਹੀ ਲੱਗ ਜਾਂਦੇ ਨੇ। ਤੇ ਤਿੰਨ ਨੈਸ਼ਨਲ ਹਾਈਵੇਜ਼ ਤੇ ਤਿੰਨ ਸਟੇਟ ਹਾਈਵੇਜ਼ ਇੱਥੇ ਸਾਰੇ ਹੋਣ ਕਰਕੇ ਐਕਸੀਡੈਂਟਸ ਵੀ ਬਹੁਤ ਹੁੰਦੇ ਨੇ, ਤੇ ਜੇ ਕਿਸੇ ਐਕਸੀਡੈਂਟ ਪੇਸ਼ੈਂਟ ਨੂੰ ਇੱਥੇ ਲਾਏ, ਅਕਸਰ ਉਹਨਾਂ ਨੂੰ ਹੋਰ ਕਿਤੇ ਰੈਫਰ ਕਰਨਾ ਪੈਂਦਾ ਕਿਉਂਕਿ ਬੈੱਡ ਹੀ ਨਹੀਂ ਹੁੰਦਾ। ਸੋ ਲਗਾਤਾਰ ਪਾਰਲੀਮੈਂਟ 'ਚ ਵੀ ਇਹ ਮੈਂ ਮੰਗ ਉਠਾਈ ਹੈ, ਲਗਾਤਾਰ ਮੈਂ ਹੈਲਥ ਮਿਨਿਸਟਰ ਨੂੰ ਵੀ ਮੈंने ਤਾਂ ਅੱਜ ਵੀ ਮੈਂ ਆਹੀ ਮੰਗ ਰੱਖੀ ਕਿ ਆਹ ਤਿੰਨ ਸੌ ਬੈੱਡ ਦਾ ਟਰਾਮਾ ਸੈਂਟਰ ਇਮੀਡੀਏਟਲੀ ਹੋਣਾ ਚਾਹੀਦਾ ਹੈ। ਹਰਦੀਪ ਪੁਰੀ ਜੀ ਨੇ ਵੀ ਕਿਹਾ ਕਿ ਇਹਦੀ ਸੁਣਵਾਈ ਹੋਊਗੀ। ਮੈਂ ਉਮੀਦ ਕਰਦੀ ਹਾਂ ਕਿ ਇਹ ਇਸ ਬਠਿੰਡੇ ਏਮਸ ਦੀ ਮੰਗ ਹੈ, ਕਿਉਂਕਿ ਇਹ ਏਮਸ ਸਾਰੇ ਏਮਸ ਦੀ ਇੱਕ ਸ਼ਾਨ ਹੈਗੀ, ਜਿਸ ਤਰੀਕੇ ਦੇ ਨਾਲ ਇਹ ਚੱਲ ਰਿਹਾ, ਜਿਸ ਸਪੀਡ ਦੇ ਨਾਲ ਇਹ ਬਣਿਆ ਤੇ ਜਿੰਨੀ ਵਧੀਆ ਇਹਦਾ ਇਨਫਰਾਸਟ੍ਰਕਚਰ ਹੈ, ਇਸ ਇਨਫਰਾਸਟ੍ਰਕਚਰ ਦਾ ਪੂਰਾ ਫਾਇਦਾ ਹੋਏ ਤੇ ਦਿੱਲੀ ਏਮਸ ਦਾ ਪ੍ਰੈਸ਼ਰ ਘਟ ਸਕਦਾ ਹੈ, ਜਿੰਨਾ ਤੁਸੀਂ ਇਸ ਏਮਸ ਨੂੰ ਹੋਰ ਤਕੜਾ ਕਰੋਗੇ। ਤਾਂ
ਇੱਕ ਹੁਣ ਤੁਸੀਂ ਕੇਂਦਰ ਸਰਕਾਰ ਨੂੰ ਅਪੀਲ ਵੀ ਕੀਤੀ ਕਿਸਾਨਾਂ ਅੰਦੋਲਨ ਖਤਮ ਹੋਣਾ ਚਾਹੀਦਾ, ਤੁਸੀਂ ਸਪੀਚ ਤੋਂ।
ਬਿਲਕੁਲ ਮੈਂ ਇਸ, ਕਿਉਂਕਿ ਇੱਥੇ ਭਾਜਪਾ ਦੇ ਪ੍ਰੈਜ਼ੀਡੈਂਟ ਵੀ ਸੀਗੇ, ਕੇਂਦਰ ਦੇ ਮੰਤਰੀ ਵੀ ਸੀਗੇ, ਗਵਰਨਰ ਸਾਹਿਬ ਵੀ ਸੀਗੇ, ਤੇ ਅੱਜ ਪੰਜਾਬ 'ਚ ਜਿਹੜੀ ਸਭ ਤੋਂ ਵੱਡੀ ਤਕਲੀਫ ਲੜਾਈ ਜਿਹੜੀ ਲੜੀ ਜਾ ਰਹੀ ਹੈ, ਉਸ ਮੁੱਦੇ ਦੀ ਗੱਲ ਨਾ ਕਰਕੇ ਆਪਾਂ ਇੱਥੇ ਉੱਥੇ ਦੀ ਗੱਲ ਕਰੀਏ। ਮੈਂ ਆਪਣਾ ਫਰਜ਼ ਸਮਝਿਆ, ਆਪਣਾ ਧਰਮ ਸਮਝਿਆ ਕਿ ਇਸ ਮੁੱਦੇ ਨੂੰ ਹੱਲ ਕਰਨਾ, ਕਿਉਂਕਿ ਕਿਸਾਨਾਂ ਦੇ ਇਸ ਅੰਦੋਲਨ ਕਰਕੇ ਕਦੇ ਪੰਜਾਬ ਵਿੱਚ ਕਿਸਾਨ ਹੀ ਨਹੀਂ ਔਖੇ, ਮਜ਼ਦੂਰ ਹੀ ਨਹੀਂ ਔਖੇ, ਇੰਡਸਟਰੀ ਵੀ ਤਾਂ ਸਾਡੀ ਇਕਨੋਮੀ ਵੀ ਇਫੈਕਟ ਹੋ ਰਹੀ ਹੈ, ਤੇ ਇਹਦਾ ਮਸਲੇ ਦਾ ਹੱਲ ਕਰਨਾ ਹਰੇਕ ਦਾ ਫਰਜ਼ ਬਣਦਾ ਹੈ। ਤੇ ਅੱਜ ਕਿਉਂਕਿ ਰੂਲਿੰਗ ਪਾਰਟੀ ਜਿਨ੍ਹਾਂ ਦੇ ਨਾਲ ਮਸਲਾ ਹੈਗਾ, ਉਹਨਾਂ ਦੇ ਸਾਰੇ ਇੱਥੇ ਸੀਗੇ, ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਤੁਸੀਂ ਵਾਅਦਾ ਕੀਤਾ ਸੀ ਕਿਸਾਨਾਂ ਦੇ ਨਾਲ ਬੈਠ ਕੇ ਇਹਨੂੰ ਹੱਲ ਕੀਤਾ ਜਾਏ। ਪੰਜਾਬ ਦੀ ਅਮਨ ਸ਼ਾਂਤੀ ਇੱਕ ਬਾਰਡਰ ਸਟੇਟ ਹੋਣ ਦੇ ਨਾਤੇ, ਉਹੀ ਵੀ ਇਸ ਸਰਕਾਰ ਦੇ ਥੱਲੇ ਸਾਡੀ ਇੰਡਸਟਰੀ ਪੰਜਾਬ ਛੱਡ ਛੱਡ ਕੇ ਪੰਜ ਲੱਖ ਕਰੋੜ ਦੀ ਇੰਡਸਟਰੀ ਦੂਜੇ ਸੂਬਿਆਂ 'ਚ ਭੱਜ ਗਈ ਹੈ, ਕਿਉਂਕਿ ਇੱਥੇ ਜਿਹੋ ਜਿਹਾ ਗੈਂਗਸਟਰਾਂ ਦਾ ਰਾਜ ਹੈ, ਜਿਹੋ ਦੀ ਇੱਥੇ ਕਾਨੂੰਨ ਵਿਵਸਥਾ ਠੱਪ ਹੋਈ ਪਈ ਹੈ, ਇੰਡਸਟਰੀ ਛੱਡ ਕੇ ਭੱਜ ਰਹੀ ਹੈ, ਬੱਚੇ ਵਿਦੇਸ਼ ਭੱਜ ਰਹੇ ਨੇ, ਉੱਪਰੋਂ ਕਿਸਾਨ ਸੜਕਾਂ 'ਚ ਜੇ ਬੈਠੇ ਹੋਏ ਨੇ, ਤਾਂ ਤੁਸੀਂ ਸਾਨੂੰ ਐ ਟਰੀਟ ਕਰ ਰਹੇ ਹੋ ਹਰਿਆਣੇ ਦੇ ਨਾਲ ਜਿਵੇਂ ਆਪਾਂ ਪਾਕਿਸਤਾਨ ਦਾ ਹਿੱਸਾ ਹੈਗੇ। ਇਹ ਕਿਤੇ ਨਾ ਕਿਤੇ ਹਰੇਕ ਹਿੰਦੁਸਤਾਨੀ ਨੂੰ ਤੇ ਸਾਨੂੰ ਖਾਸ ਤੌਰ 'ਤੇ ਠੇਸ ਪਹੁੰਚਦੀ ਹੈ। ਹਾਂ, ਉਹ ਸੋਮ ਪ੍ਰਕਾਸ਼ ਜੀ ਨੇ ਮੁੱਦਾ ਚੱਕਿਆ ਨਸ਼ਿਆਂ ਦਾ, ਮੈਂ ਤਾਂ ਆ ਵੀ ਬੇਨਤੀ ਕਰਦੀ ਹਾਂ, ਸਭ ਤੋਂ ਵੱਧ ਨਸ਼ੇ ਡਰੋਨ ਰਾਹੀਂ ਪਾਕਿਸਤਾਨ ਤੋਂ ਆ ਰਹੇ ਨੇ ਤੇ ਪੰਜਾਹ ਫੀਸਦੀ ਪੰਜਾਬ ਬੀਐਸਐਫ ਦੇ ਹਵਾਲੇ, ਜ਼ਰੂਰ ਤੁਸੀਂ ਇਹਨਾਂ ਡਰੋਨਾਂ ਨੂੰ ਰੋਕੋ। ਮੈਂ ਤਾਂ ਇਹ ਮੁੱਦਾ ਵੀ ਚੱਕਦੀ ਸੀ ਬਾਰ-ਬਾਰ। ਤੇ ਰਲ ਮਿਲ ਕੇ ਕੇਂਦਰ ਨੂੰ ਤੇ ਸੂਬੇ ਦੀ ਸਰਕਾਰ ਨੂੰ ਜਿਹੜੀ ਗਾਰੰਟੀਆਂ ਦੀ ਗੱਲ ਕਰਦੇ ਨੇ, ਉਹਨਾਂ ਗਾਰੰਟੀਆਂ ਨੂੰ ਜ਼ਮੀਨ 'ਚ ਲੋਕਾਂ ਨੂੰ ਦੇਖਣ ਨੂੰ ਮਿਲਣਾ ਚਾਹੀਦਾ। ਨਸ਼ੇ ਖਤਮ ਹੋਣੇ ਚਾਹੀਦੇ, ਕਿਸਾਨੀ ਮਸਲਾ ਹੱਲ ਹੋਣਾ ਚਾਹੀਦਾ ਹੈ। ਰੋਜ਼ ਕਿਸਾਨ ਮਰ ਰਹੇ ਨੇ ਤੇ ਜਿਸ ਘਰ ਦਾ ਚਿਰਾਗ ਬੁਝਦਾ ਹੈ, ਉਸ ਕੇ ਛੇ ਸੌ ਕਿਸਾਨ ਪਹਿਲੇ ਐਸੀ ਕਿਸਾਨੀ ਅੰਦੋਲਨ 'ਚ ਪਹਿਲੇ ਸ਼ਹੀਦ ਹੋ ਗਏ ਸੀ, ਸੱਤ ਸੌ, ਅੱਜ ਫੇਰ ਪੰਜ ਛੇ ਹੋ ਗਏ ਨੇ। ਕਈ ਸਾਡੇ ਜ਼ਖਮੀ ਹੋ ਗਏ ਨੇ, ਕਈਆਂ ਦੀ ਅੱਖਾਂ 'ਚ ਲਿਓ ਕਦੇ ਦੇਖ ਨਹੀਂ ਪਾਣਗੇ। ਕੌਣ ਜ਼ਿੰਮੇਵਾਰ ਹੈ? ਇਹ ਸੂਬੇ ਤੇ ਕੇਂਦਰ ਦੀ ਸਰਕਾਰ ਜ਼ਿੰਮੇਵਾਰ ਹੈ। ਤੇ ਤਾਂ ਕਰਕੇ ਮੈਂ ਅਪੀਲ ਕੀਤੀ ਕਿ ਇਹਦਾ ਹੱਲ ਕਰੀਏ।
ਬੀਬਾ ਜੀ ਉਹ ਕਹਿ ਬੀਬਾ ਜੀ ਬੀਬਾ ਜੀ ਉਹ ਕਹਿੰਦੇ ਨੇ ਕਿ ਵੀ ਸਟੇਜ ਤੇ ਗਲਤ ਸੀਗਾ ਜੀ, ਇਸ ਤਰ੍ਹਾਂ ਇਸ ਸਟੇਜ ਦੇ ਉੱਤੇ, ਇਹੋ ਜਿਹੀ ਜਗ੍ਹਾ ਦੇ ਉੱਤੇ।
ਦੇਖੋ, ਜਿਹੜੇ ਜਿਹੜੇ ਇਹਨਾਂ ਦੇ ਮੁੱਠੀ ਭਰ ਨਾਰੇਬਾਜ਼ੀ ਟੀਮ ਆਂਦੀ ਹੈ, ਉਹਨਾਂ ਨੂੰ ਭਾਵੇਂ ਚੰਗਾ ਨਹੀਂ ਲੱਗਾ, ਮੈਨੂੰ ਲੱਗਦਾ ਉਹੀ ਕਿਸਾਨ ਵਿਰੋਧੀ ਨੇ, ਲੇਕਿਨ ਪੰਜਾਬ ਦੇ ਕਿਸੇ ਇਨਸਾਨ ਨੂੰ ਪੁੱਛ ਲਓ, ਅਮਨ ਸ਼ਾਂਤੀ ਹਰੇਕ ਪੰਜਾਬੀ ਚਾਹੁੰਦਾ ਹੈ। ਤੇ ਜੇ ਪੰਜਾਬ ਦੀ ਇਕਨੋਮੀ ਖਰਾਬ ਹੁੰਦੀ ਹੈ, ਅਮਨ ਸ਼ਾਂਤੀ ਖਰਾਬ ਹੁੰਦੀ ਹੈ, ਤੇ ਫਿਰ ਉਹਨਾਂ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਇਹਨੂੰ ਹੱਲ ਕੀਤਾ ਜਾਏ, ਮਸਲੇ ਨੂੰ ਹੱਲ ਕੀਤਾ ਜਾਏ, ਕਿਸਾਨਾਂ ਨੂੰ ਮਜਬੂਰ ਨਾ ਕੀਤਾ ਜਾਏ ਕਿ ਰੋਜ਼ ਉਹ ਆਪਣੀ ਜਾਨ ਗਵਾਉਣ।
ਜਾਖੜ ਸਾਹਿਬ ਤਾਂ ਕਹਿੰਦੇ ਜੀ ਪ੍ਰਧਾਨ ਮੰਤਰੀ ਨਾਲ ਗੱਲ ਕਰਨੀ ਸੀਗੀ ਮੈਡਮ ਨੇ ਮੈਡਮ ਨੇ।
ਚਾਲੀ ਸਟੇਟਾਂ ਦੇ ਵਿੱਚ ਚਾਲੀ ਸਟੇਟਾਂ ਦੇ ਵਿੱਚ ਕਾਂਗਰਸ ਤੇ ਆਪ ਦਾ ਗਠਬੰਧਨ ਹੋਇਆ ਹੈਗਾ, ਜਿਹੜੇ ਪੰਜ
ਕਾਂਗਰਸ ਦਾ
ਹਾਂ, ਕਾਂ ਤੇ ਆਮ ਪਾਰਟੀ ਦਾ।
ਸਟੇਟਾਂ ਦੇ ਵਿੱਚ ਚਾਲੀ ਸੀਟਾਂ ਤੇ।
ਕਾਂਗਰਸ ਦਾ ਆਪ ਦਾ ਗਠਬੰਧਨ, ਇੰਡੀਆ ਅਲਾਈਅੰਸ ਬਹੁਤ ਚਿਰ ਦਾ ਐਲਾਨ ਹੋਇਆ ਪਿਆ ਹੈਗਾ।
ਜੀ।
ਪੰਜਾਬ 'ਚ ਵੀ ਇਹ ਅਲਾਈਅੰਸ ਐਗਜ਼ਿਸਟ ਕਰਦਾ ਹੈ, ਲੇਕਿਨ ਲੋਕਾਂ ਦੀ ਅੱਖਾਂ 'ਚ ਘੱਟਾ ਸਿੱਟਣ ਵਾਸਤੇ ਇਹ ਫ੍ਰੈਂਡਲੀ ਫਾਈਟ ਕਰ ਰਹੇ ਨੇ।
ਹੂੰ
ਤੋ ਇਹ ਜੋ ਮਰਜ਼ੀ ਕਹੀ ਜਾਣ, ਅਲਾਈਅੰਸ ਤਾਂ ਇਹਨਾਂ ਦਾ ਹੈਗਾ। ਤੇ ਪੰਜਾਬ ਦੀ ਜਿੱਥੇ ਗੱਲ ਹੈ, ਪਹਿਲੇ ਵੀ ਰਲ ਮਿਲ ਕੇ ਅਕਾਲੀ ਦਲ ਦੇ ਖਿਲਾਫ ਹੀ ਭੰਡੀ ਪ੍ਰਚਾਰ ਦੋਨੋਂ ਕਰਦੇ ਸੀ ਅੱਡ ਅੱਡ। ਹੁਣ ਤਾਂ ਸ਼ਰੇਆਮ ਜਦ ਅੱਡ ਅੱਡ ਕੁਰਸੀ ਤਾਈਂ ਪਹੁੰਚ ਨਹੀਂ ਸਕਦੇ ਤਾਂ ਅਕਾਲੀ ਦਲ ਦੇ ਖਿਲਾਫ ਇਕੱਠੇ ਹੋ ਗਏ ਨੇ।
ਕਿਵੇਂ ਲੱਗਦਾ?
ਸੋ ਅੱਜ ਅੱਜ ਕੱਲੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਮੁੱਦੇ ਚੱਕ ਰਹੀ ਹੈ।
ਕਹਿ ਰਹੇ ਨੇ ਕਿ ਤੁਹਾਨੂੰ
ਇਹ ਮੈਂ ਇਹਨਾਂ ਤੋਂ ਪੁੱਛਣਾ ਚਾਹੁੰਦੀ ਹਾਂ ਕਿ ਇਹ ਕਿਹੜਾ ਕਾਂਗਰਸੀ ਆਮ ਆਦਮੀ ਦੇ ਖਿਲਾਫ ਮੂੰਹ ਵੀ ਖੋਲਦਾ ਹੈ? ਅੱਜ ਕਾਂਗਰਸ ਦਾ ਜਿਹੜਾ ਪ੍ਰਧਾਨ ਹੈ, ਆਪ ਦੇ ਬੱਸਾਂ ਦੇ ਘੁਟਾਲੇ ਕਰਕੇ ਮੂੰਹ ਤੱਕ ਨਹੀਂ ਖੋਲਦਾ। ਸੋ ਇਹਨਾਂ ਦੀ ਫ੍ਰੈਂਡਲੀ ਫਾਈਟ ਹਰੇਕ ਨੂੰ ਨਜ਼ਰ ਆ ਰਹੀ ਹੈ। ਪਹਿਲੇ ਕਾਂਗਰਸੀਆਂ ਨੇ ਘਰ ਘਰ ਨੌਕਰੀਆਂ ਦਾ ਵਾਅਦਾ ਕੀਤਾ, ਕਰਜ਼ਾ ਕਿਸਾਨ ਮਾਫ ਕਰਨ ਦਾ ਵਾਅਦਾ ਕੀਤਾ, ਕੱਖ ਇੱਕ ਨੌਕਰੀ ਕਿਸੇ ਨੂੰ ਨਹੀਂ ਮਿਲੀ, ਕਿਸੇ ਕਿਸਾਨ ਦਾ ਪੂਰਾ ਕਰਜ਼ਾ ਮਾਫ ਨਹੀਂ। ਇੱਕ ਲੱਖ ਕਰੋੜ ਦਾ ਕਰਜ਼ਾ ਕਾਂਗਰਸ ਪਾਰਟੀ ਚੜਾ ਕੇ ਲੁੱਟ ਕੇ ਖਾ ਕੇ ਤੁਰ ਗਈ। ਤੇ ਫਿਰ ਇਹਨਾਂ ਦੀ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ, ਜਿਹਨੇ ਵੱਡੀਆਂ ਵੱਡੀਆਂ ਗਾਰੰਟੀਆਂ ਦਿੱਤੀਆਂ ਸੀਗੀਆਂ, ਅੱਜ ਦੋ ਸਾਲਾਂ ਦੇ ਵਿੱਚ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਚੜਾਤਾ ਪੰਜਾਬ ਦੇ ਉੱਤੇ। ਕਿਹੜੀ ਗਾਰੰਟੀ ਪੂਰੀ ਕੀਤੀ ਕਿ ਔਰਤਾਂ ਨੂੰ ਹਜ਼ਾਰ ਰੁਪਏ ਦਿੱਤੇ ਨੇ? ਸੱਤਰ ਹਜ਼ਾਰ ਕਰੋੜ ਰੁਪਏ ਇਕੱਲੇ ਆਪਣੇ ਬਿਲਬੋਰਡ ਲਗਾਉਣ ਵਾਸਤੇ, ਕੇਜਰੀਵਾਲ ਨੂੰ ਚਮਕਾਉਣ ਵਾਸਤੇ ਪੰਜਾਬ ਨੂੰ ਕਰਜ਼ਾਈ ਕਰ ਦਿੱਤਾ। ਇਹਨਾਂ ਦੀ ਡਿਲੀਵਰੀ ਕਿਹੜੀ ਚੀਜ਼ ਵਿੱਚ ਹੋਈ ਹੈ? ਸੋ ਇਹ ਦੋਨੋਂ ਲੁਟੇਰੇ ਹੈਗੇ, ਇੱਕ ਸੁੱਕੇ ਇੱਕ ਸਿੱਕੇ ਦੇ ਦੋ ਪਹਿਲੂ ਨੇ। ਪੰਜਾਬ ਨੂੰ ਲੁੱਟਣ ਵਾਸਤੇ ਆ ਤੇ ਰੱਜ ਕੇ ਇੱਕ।